ਅੱਖਾਂ ਦਾ ਚੈੱਕਅਪ ਕੀਤਾ ਜਾਏਗਾ। ਮਾਹਰ ਡਾਕਟਰ, ਤਜਰਬੇਕਾਰ ਡਾਕਟਰ ਇੱਥੇ ਆਉਣਗੇ, ਮਰੀਜ਼ਾਂ ਦਾ ਚੈੱਕਅਪ ਕੀਤਾ ਜਾਏਗਾ ਔਰ ਆਇਡੈਂਟੀਫਾਈ ਕੀਤਾ ਜਾਏਗਾ ਕਿ ਕਿਹਨੂੰ ਆਪਰੇਸ਼ਨ ਦੀ ਲੋੜ ਹੈ। ਜਿਹਨੂੰ ਆਪਰੇਸ਼ਨ ਦੀ ਲੋੜ ਹੋਵੇਗੀ, ਉਹਦਾ ਫਰਦਰ ਟ੍ਰੀਟਮੈਂਟ ਕੀਤਾ ਜਾਵੇਗਾ।
ਸਰਦਾਰ ਅਵਤਾਰ ਸਿੰਘ ਸਾਡੇ ਟਰਸਟ ਦੇ ਮੈਂਬਰ ਨੇ, ਸਰਦਾਰ ਸਤ ਸਰੂਪ ਜੀ, ਸਰਦਾਰ ਚੈਨ ਸਿੰਘ ਜੀ, ਸ਼ੇਰ ਸਿੰਘ ਜੀ, ਇੱਧਰ ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਤੇ ਸਰਦਾਰ ਅਮਰਜੀਤ ਸਿੰਘ ਜੀ। ਕੁਝ ਮੈਂਬਰ ਸਾਡੇ ਪਹੁੰਚ ਨਹੀਂ ਸਕੇ ਇੱਥੇ, ਤੇ ਅਸੀਂ ਸਾਰੇ ਇਕੱਤਰ ਹੋ ਕੇ ਜਿਹੜੀ ਸਾਡੀ ਟੀਮ ਹੈ, ਅਸੀਂ ਆਪਣੇ ਨਗਰ ਨੂੰ ਨਾਲ ਲੈ ਕੇ ਇਹ ਸੇਵਾਵਾਂ ਦੇ ਵਿੱਚੋਂ ਇੱਕ ਸੇਵਾ ਜਿਹੜੀ ਹੈ, ਜਿਹੜੀ ਅੱਖਾਂ ਦੀ ਆਪਰੇਸ਼ਨ ਹੈ, ਉਹ ਵੀ ਕਰਦੇ ਹਾਂ। ਕੁਝ ਬੇਨਤੀਆਂ ਨੇ ਇੱਥੇ ਪਹੁੰਚਣ ਤੋਂ ਪਹਿਲਾਂ। ਇੱਕ ਤਾਂ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਉਣਾ, ਉਸ ਤੋਂ ਬਾਅਦ ਇੱਕ ਕੰਬਲ ਨਾਲ ਲੈ ਕੇ ਆਉਣਾ ਆਪਣਾ ਇੱਕ ਕੰਬਲ, ਕਿਉਂਕਿ ਕਿਸੇ ਵੇਲੇ ਉੱਥੋਂ ਕੰਬਲ ਤਾਂ ਬਹੁਤ ਹੁੰਦੇ ਨੇ ਸਾਡੇ ਕੋਲ ਵੀ, ਕਈ ਮਰੀਜ਼ ਚਾਹੁੰਦੇ ਨੇ ਮੈਂ ਆਪਣਾ ਮੇਰਾ ਕੰਬਲ ਹੋਵੇ, ਤੇ ਕਿਸੇ ਉਹਦੇ ਕਰਕੇ ਕਹਿੰਦੇ ਕੰਬਲ ਤੁਸੀਂ ਆਪਣਾ ਨਾਲ ਹੀ ਲੈ ਆਓ, ਉਹ ਜ਼ਿਆਦਾ ਵਧੀਆ ਆ। ਤੇ ਜੇ ਕੋਈ ਨਹੀਂ ਵੀ ਲੈ ਕੇ ਆਏਗਾ, ਉਹਨੂੰ ਵੀ ਪ੍ਰੋਵਾਈਡ ਕਰ ਦਿੰਦੇ ਆ।
ਇੱਥੋਂ ਮਿਲ ਜਾਏਗਾ। ਨਹੀਂ ਕਹਿੰਦੇ ਨਾ, ਹੁਣ ਵੀ ਅਸੀਂ ਪਿਛਲੀ ਵਾਰ ਵੀ ਚਲੋ ਸਹਿਯੋਗ ਕੀਤਾ ਸੀ, ਪਰ ਦਿਖਾਉਣ ਵਾਲੀ ਗੱਲ ਨਹੀਂ ਹੁੰਦੀ, ਪਰ ਕਈ ਵੇਲੇ ਦਿਖਾਣਾ ਮਜਬੂਰੀ 'ਚ ਪੈ ਜਾਂਦਾ, ਕਿਉਂਕਿ ਨਹੀਂ ਤਾਂ ਕੁਝ ਸ਼ਰਾਰਤੀ ਬੰਦੇ ਕਹਿੰਦੇ ਕਿ ਪੀਬੀ 32 ਵਾਲੇ ਪੈਸੇ ਬਹੁਤ ਲੈਂਦੇ ਆ, ਇਹ ਫ੍ਰੀ 'ਚ ਕੰਮ ਨਹੀਂ ਕਰਦੇ। ਪਰ ਜਿੱਥੇ ਸੇਵਾ ਹੁੰਦੀ ਆ, ਉੱਥੇ ਅਸੀਂ ਪੈਸੇ ਨਹੀਂ ਲੈਂਦੇ, ਉੱਥੇ ਸੇਵਾ ਦੇਈਦੀ ਆ। ਤਾਂ ਆਹ ਤੁਸੀਂ ਮੇਰੇ ਵੱਲੋਂ ਇੱਕ ਯੋਗਦਾਨ ਰੱਖੋ ਜੀ। ਇਹ ਜਿਹੜਾ ਤੁਸੀਂ ਸਾਡੇ ਵੱਲੋਂ ਇਹ ਯੋਗਦਾਨ ਹੈ ਅੱਖਾਂ ਦੇ ਕੈਂਪ ਲਈ। ਤੇ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਮਹਾਰਾਜ ਤੋਂ ਡਰ ਕੇ, ਜੇ ਕਾਲੇ ਮੋਤੀਏ ਦੀ ਕਿਸ ਨੂੰ ਸ਼ਿਕਾਇਤ ਹੈ, ਉਹਦਾ ਇਲਾਜ ਡਾਕਟਰ ਕਹਿੰਦੇ ਹੋ ਸਕਦਾ ਹੈ, ਤਾਂ ਉਹਦੇ ਲਈ ਵੀ ਜੋ ਤੁਸੀਂ ਸਹਿਯੋਗ ਕਹੋਗੇ, ਉਹ ਵੀ ਅਸੀਂ ਦੇਣ ਨੂੰ ਤਿਆਰ ਹਾਂ। ਅੱਖਾਂ ਦੇ ਕੈਂਪ ਦਾ ਤਾਂ ਨਾਮ ਦੇ ਦਿੱਤਾ ਇਹਨਾਂ ਨੇ, ਪਰ ਨਾਲ ਦੀ ਨਾਲ ਰੀੜ੍ਹ ਦੀ ਹੱਡੀ ਦੇ ਮਾਹਰ ਡਾਕਟਰ ਵੀ ਆਉਣਗੇ, ਔਰਤਾਂ ਦੇ ਹਰ ਤਰ੍ਹਾਂ ਦੇ ਰੋਗਾਂ ਦੇ ਮਾਹਰ ਡਾਕਟਰ ਆਉਣਗੇ, ਹੱਡੀਆਂ ਦੇ ਮਾਹਰ ਡਾਕਟਰ ਆਉਣਗੇ, ਸ਼ੂਗਰ, ਬਲੱਡ ਪ੍ਰੈਸ਼ਰ, ਜੋੜਾਂ ਦੇ ਦਰਦ ਅਤੇ ਜਨਰਲ ਬਿਮਾਰੀਆਂ ਦੇ ਵੀ ਮਾਹਰ ਡਾਕਟਰ ਆਉਣਗੇ। ਨਾਲ ਦੀ ਨਾਲ ਕਰਨੀ ਚਾਹੁੰਦਾ, ਜਿਹੜੇ ਸਾਡੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਆ, ਜੇਕਰ ਤੁਹਾਨੂੰ ਪਤਾ ਹੈ ਤੁਹਾਡੇ ਆਂਢ ਗੁਆਂਢ ਵਿੱਚ ਕਿਸੇ ਨੂੰ ਨਿਗਾਹ ਦੀ ਸਮੱਸਿਆ ਹੈ ਜਾਂ ਕਿਸੇ ਨੂੰ ਰੀੜ੍ਹ ਦੀ ਹੱਡੀ ਨੂੰ ਲੈ ਕੇ ਕੋਈ ਸਮੱਸਿਆ ਜਾਂ ਹੱਡੀਆਂ ਦੀ ਕੋਈ ਸਮੱਸਿਆ, ਦੰਦਾਂ ਦੀ ਕੋਈ ਸਮੱਸਿਆ ਤੇ ਨਾਲ ਦੀ ਨਾਲ ਬਲੱਡ ਪ੍ਰੈਸ਼ਰ, ਸ਼ੂਗਰ, ਜੋੜਾਂ ਦੇ ਦਰਦ ਦੀ ਕੋਈ ਸਮੱਸਿਆ, ਉਹਨਾਂ ਨਾਲ ਇਹ ਵੀਡੀਓ ਸਾਂਝੀ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਗੁਆਂਢੀ ਜਾਂ ਜਾਣਕਾਰ ਜਿਹਨੂੰ ਸਮੱਸਿਆ ਹੈ, ਉਹ ਬਜ਼ੁਰਗ ਹੈ, ਉਹ ਇੱਥੇ ਪਹੁੰਚ ਨਹੀਂ ਸਕਦਾ, ਕਿਰਪਾ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਉਣ ਦੀ ਤੁਸੀਂ ਕਿਰਪਾਲਤਾ ਕਰਨੀ। ਜੇ ਨਹੀਂ, ਕਹਿੰਦੇ ਕਿ ਬੰਦਾ ਬੇਚੈਨ ਹੋ ਜਾਂਦਾ ਜਦ ਅੱਖਾਂ ਮੂਹਰੇ ਆਉਂਦਾ ਹੈ ਕਾਲਾ ਘੇਰਾ ਦੋਸਤੋ, ਜਦ ਧੁੰਦਲਾ ਕਹਿ ਲਈਏ ਘੇਰਾ ਦੋਸਤੋ। ਬੇਚੈਨੀ ਵੱਧਦੀ ਹੈ ਜਦ ਕਿਸੇ ਆਪਣੇ ਦਾ ਹੀ ਪਹਿਚਾਨ ਨਹੀਂ ਹੁੰਦਾ ਚਿਹਰਾ ਦੋਸਤੋ। ਬੰਦਾ ਮੰਜੇ ਜੋਗਾ ਹੀ ਰਹਿ ਜਾਂਦਾ ਹੈ, ਕਿਸੇ ਆਂਢੀ ਗੁਆਂਢੀ ਦੇ ਵੀ ਨਹੀਂ ਪਾ ਸਕਦਾ ਫੇਰਾ ਦੋਸਤੋ। ਪਰ ਇੱਕ ਗੱਲ ਸੱਚ ਹੈ, ਇੱਕ ਗੱਲ ਬਿਲਕੁਲ ਸੱਚ ਹੈ ਕਿ ਰੌਸ਼ਨੀ ਹੀ ਦੂਰ ਕਰਦੀ ਹੈ ਹਨੇਰਾ ਦੋਸਤੋ, ਰੌਸ਼ਨੀ ਹੀ ਦੂਰ ਕਰਦੀ ਹੈ ਹਨੇਰਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਅੱਖਾਂ ਸਭ ਤੋਂ ਅਨਮੁੱਲਾ ਗਹਿਣਾ ਹੈ ਔਰ ਜਿਹਦੇ ਕੋਲ ਅੱਖ ਨਹੀਂ, ਉਹਦੇ ਲਈ ਚਾਰੇ ਪਾਸੇ ਹਨੇਰਾ ਹੈ।
ਪਰ ਧੰਨਵਾਦ ਕਰਦੇ ਹਾਂ ਅਸੀਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਵਾਲਿਆਂ ਦਾ, ਜੋ ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਵਿੱਚ ਇੱਕ ਮੀਲ ਪੱਥਰ ਸਥਾਪਿਤ ਕਰਦੇ ਆ। ਔਰ ਇੱਕ ਵਾਰ ਫਿਰ ਤੋਂ ਇਹਨਾਂ ਨੇ ਅੱਖਾਂ ਦਾ ਫ੍ਰੀ ਜਿਹੜਾ ਕੈਂਪ ਲਗਾਇਆ, ਅੱਖਾਂ ਦਾ ਚੈੱਕਅਪ ਕੀਤਾ ਜਾਏਗਾ। ਮਾਹਰ ਡਾਕਟਰ, ਤਜਰਬੇਕਾਰ ਡਾਕਟਰ ਇੱਥੇ ਆਉਣਗੇ, ਮਰੀਜ਼ਾਂ ਦਾ ਚੈੱਕਅਪ ਕੀਤਾ ਜਾਏਗਾ ਔਰ ਆਇਡੈਂਟੀਫਾਈ ਕੀਤਾ ਜਾਏਗਾ ਕਿ ਕਿਹਨੂੰ ਆਪਰੇਸ਼ਨ ਦੀ ਲੋੜ ਹੈ। ਜਿਹਨੂੰ ਆਪਰੇਸ਼ਨ ਦੀ ਲੋੜ ਹੋਵੇਗੀ, ਉਹਦਾ ਫਰਦਰ ਟ੍ਰੀਟਮੈਂਟ ਕੀਤਾ ਜਾਵੇਗਾ, ਕਿਉਂਕਿ ਸਾਨੂੰ ਤੁਹਾਨੂੰ ਪਤਾ ਹੈ, ਜਿਹਦੀ ਅੱਖਾਂ ਦੀ ਕਮਜ਼ੋਰੀ ਹੋ ਜਾਂਦੀ ਹੈ, ਕਈ ਵੇਲੇ ਦੂਰ ਨੇੜੇ ਦਾ ਨਹੀਂ ਦਿਸਦਾ, ਕਈ ਵੇਲੇ ਰਾਤ ਨੂੰ ਬਹੁਤ ਨਿਗਾਹ ਕਮਜ਼ੋਰ ਹੋ ਜਾਂਦੀ, ਰਾਤ ਵੇਲੇ ਪਤਾ ਹੀ ਨਹੀਂ ਲੱਗਦਾ ਕੌਣ ਆਪਣਾ ਕੌਣ ਬਗਾਨਾ, ਚਿਹਰਾ ਪਛਾਣਿਆ ਨਹੀਂ ਜਾਂਦਾ, ਜ਼ਿੰਦਗੀ ਜਿਹੜੀ ਆ ਡਿਸਟਰਬ ਹੋ ਜਾਂਦੀ। ਜਦੋਂ ਧੁੰਦਲਾ ਦਿਸਦਾ ਨਾ, ਫਿਰ ਬੰਦਾ ਜਿਹੜਾ ਆ ਉਹਨੂੰ ਹੋਰ ਵੀ ਬਹੁਤ ਅਲਾਮਤਾਂ ਲੱਗ ਜਾਂਦੀਆਂ, ਕਿਉਂਕਿ ਬੈੱਡ ਨਾਲ ਜੁੜ ਕੇ ਰਹਿ ਜਾਂਦਾ, ਮੰਜੇ ਨਾਲ ਜੁੜ ਕੇ ਰਹਿ ਜਾਂਦਾ। ਪਰ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਵਾਲੇ ਕਹਿੰਦੇ ਕਿ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਰੌਸ਼ਨੀਆਂ ਕਰਨੀਆਂ, ਔਰ ਇਹਨਾਂ ਨੂੰ ਅਸੀਂ ਸਲਾਮ ਵੀ ਕਰਦੇ ਹਾਂ, ਬਹੁਤ ਸਤਿਕਾਰ ਵੀ ਕਰਦੇ ਹਾਂ। ਹਰ ਵਾਰ ਇੱਕ ਮੀਲ ਪੱਥਰ ਇਹ ਸਥਾਪਿਤ ਕਰਦੇ ਆ। ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਤੋਂ ਜਿਹੜੇ ਚੇਅਰਮੈਨ ਸਾਹਿਬ ਨੇ, ਵੈਸੇ ਚੇਅਰਮੈਨ ਇਹਨਾਂ ਨੂੰ ਪਦਵੀ ਦੇਤੀ ਹੈ, ਰਹਿੰਦੇ ਖੜੇ ਹੀ ਆ, ਚੇਅਰ ਤੇ ਬਹਿੰਦੇ ਨਹੀਂ ਆ, ਰਹਿੰਦੇ ਖੜੇ ਆ ਸਾਰੇ ਔਰ ਸੇਵਾ ਕਰਦੇ ਆ।
ਇਹ ਬਹਿ ਗਏ, ਬਾਕੀ ਨੇ ਬਹਿ ਜਾਣਾ।
ਹਰਪ੍ਰਭ ਮਹਿਲ ਸਿੰਘ ਜੀ, ਹਰਪ੍ਰਭ ਮਹਿਲ ਸਿੰਘ ਜੀ ਬਹੁਤ ਸਤਿਕਾਰਯੋਗ ਨੇ ਸਾਡੇ। ਸਰ, ਪਹਿਲਾਂ ਤਾਂ ਬਹੁਤ ਨਿੱਘਾ ਸਵਾਗਤ ਹੈ ਜੀ।
ਬਹੁਤ ਬਹੁਤ PB32 ਵਾਲਿਆਂ ਦਾ ਵੀ ਮੈਂ ਸਵਾਗਤ ਕਰਦਾ ਸੂਰੀ ਸਾਹਿਬ ਤੁਹਾਡਾ ਕਿ ਤੁਸੀਂ ਹਰ ਲੋੜਵੰਦ ਦੇ ਮਦਦ ਦੇ ਲਈ ਜਿੰਨੀਆਂ ਵੀ ਕਿਤੇ ਸੇਵਾਵਾਂ ਕੋਈ ਦਿੰਦੀਆਂ, ਜਿੰਨੀਆਂ ਸਭ ਸੁਸਾਇਟੀਆਂ, ਉਸ ਹਿਸਾਬ ਦੇ ਨਾਲ ਤੁਸੀਂ ਉੱਥੇ ਜਾ ਕੇ ਉਹਨਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਕਿੰਨੀਆਂ ਲੋਕਾਂ ਦੀਆਂ ਜਿਹੜੀਆਂ ਆ, ਚਾਹੇ ਉਹ ਸਰੀਰਕ ਪੱਖੋਂ ਆ, ਚਾਹੇ ਅੱਖਾਂ ਪੱਖੋਂ ਆ, ਕਿਸੇ ਪਾਸਿਓਂ ਵੀ ਉਹਨਾਂ ਦੀਆਂ ਜਿਹੜੀ ਲੋੜ ਪੂਰੀ ਹੁੰਦੀ ਹੈ।
ਜੀ ਜੀ
ਅਤੇ ਉਹ ਇਹ ਸੰਸਾਰ ਦੇ ਵਿੱਚ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਜੇ ਅੱਖਾਂ ਨਹੀਂ ਤਾਂ ਜਹਾਨ ਵੀ ਨਹੀਂ।
ਜੀ।
ਅਤੇ ਇਸ ਕਰਕੇ ਉਹ ਅੱਖਾਂ ਦੇ ਪ੍ਰਤੀ ਜਦੋਂ ਤੁਹਾਡੀ ਇਹ ਮੀਡੀਆ ਰਾਹੀਂ ਖਬਰ ਜਾਂਦੀ, ਤਾਂ ਪਿਛਲੀ ਵਾਰ ਵੀ ਬੜੀ ਦੂਰ ਦੂਰ ਤੱਕ ਜਿਹੜੀ ਸੇਵਾ ਸਾਡੀ ਗਈ ਸੀ ਅਤੇ ਜਿਹੜੀਆਂ ਬੀਬੀਆਂ ਭੈਣਾਂ ਹੋਰ ਭਰਾ ਸਾਡੇ ਆਏ ਸੀ। ਅਤੇ ਮੈਂ ਹੁਣ ਇਹਦੇ ਬਾਰੇ ਦੁਬਾਰਾ ਫਿਰ ਦੱਸਣਾ ਚਾਹੁੰਦਾ ਕਿ ਸਾਡੀਆਂ ਬਹੁਤ ਜ਼ਿਆਦਾ ਸੇਵਾਵਾਂ ਚੱਲਦੀਆਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਦੀਆਂ। ਉਸ ਟਰਸਟ ਦੇ ਤਹਿਤ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਸਾਡੇ ਟਰਸਟ ਦੇ ਮੈਂਬਰ ਨੇ, ਸਰਦਾਰ ਸਤ ਸਰੂਪ ਜੀ, ਸਰਦਾਰ ਚੈਨ ਸਿੰਘ ਜੀ, ਸ਼ੇਰ ਸਿੰਘ ਜੀ, ਇੱਧਰ ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਅਤੇ ਸਰਦਾਰ ਅਮਰਜੀਤ ਸਿੰਘ ਜੀ। ਕੁਛ ਮੈਂਬਰ ਸਾਡੇ ਪਹੁੰਚ ਨਹੀਂ ਸਕੇ ਇੱਥੇ।
ਜੀ
ਅਤੇ ਅਸੀਂ ਸਾਰੇ ਇਕੱਤਰ ਹੋ ਕੇ ਜਿਹੜੀ ਸਾਡੀ ਟੀਮ ਹੈ, ਅਸੀਂ ਆਪਣੇ ਨਗਰ ਨੂੰ ਨਾਲ ਲੈ ਕੇ ਇਹ ਸੇਵਾਵਾਂ ਦੇ ਵਿੱਚੋਂ ਇੱਕ ਸੇਵਾ ਜਿਹੜੀ ਹੈ, ਜਿਹੜੀ ਅੱਖਾਂ ਦੀ ਆਪਰੇਸ਼ਨ ਹੈ, ਉਹ ਵੀ ਕਰਦੇ ਹਾਂ। ਇਹ ਸਾਡਾ 17ਵਾਂ ਅੱਖਾਂ ਦਾ ਜਾਂਚ ਕੈਂਪ ਹੈ।
ਇਸ ਕੈਂਪ ਦੇ ਵਿੱਚ CMC Ludhiana ਤੋਂ ਮਾਹਰ ਅੱਖਾਂ ਦੀ ਟੀਮ ਆ, ਹਰ ਸਮੇਂ ਆਉਂਦੀ ਹੈ, ਹਰ ਸਾਲ ਆਉਂਦੀ ਹੈ ਅਤੇ ਉਹ ਫਿਰ ਇੱਥੇ ਅੱਖਾਂ ਦਾ ਚੈੱਕਅਪ ਕਰਨ ਤੋਂ ਬਾਅਦ ਜਿਨ੍ਹਾਂ ਦੀਆਂ ਅੱਖਾਂ ਬਣਨ ਵਾਲੀਆਂ ਹੁੰਦੀਆਂ, ਉਹਨਾਂ ਨੂੰ ਫਿਰ ਆਪਣੀ ਟਰਾਂਸਪੋਰਟ ਦੇ ਰਾਹੀਂ ਅਸੀਂ CMC Ludhiana ਲੈ ਕੇ ਜਾਂਦੇ ਹਾਂ।
ਜੀ।
ਪਹਿਲਾਂ ਤਾਂ ਇੱਥੇ ਉਹਨਾਂ ਦੀ ਸੇਵਾ, ਜੋ ਵੀ ਦਾਣਾ ਪਾਣੀ ਲੰਗਰ ਜੋ ਵੀ ਚਾਹੀਦਾ ਹੈ, ਇੱਥੇ ਸੇਵਾ ਚੱਲਦੀ ਹੈ।
ਜੀ।
ਉਸ ਤੋਂ ਬਾਅਦ ਉੱਥੇ ਵੀ 3 ਦਿਨ ਉਹਨਾਂ ਨੂੰ ਫਿਰ ਉੱਥੇ ਰੱਖਦੇ ਹਾਂ, ਕਿਉਂਕਿ ਇਹ ਜ਼ਿਆਦਾ ਬਜ਼ੁਰਗ ਹੁੰਦੇ ਨੇ ਜਿਹੜੇ ਆਉਂਦੇ ਨੇ ਅੱਖਾਂ ਬਣਵਾਉਣ, ਦਰਮਿਆਨੇ ਪਰਿਵਾਰ ਤੋਂ ਅਤੇ ਬਜ਼ੁਰਗ ਹੁੰਦੇ ਨੇ, ਉਹ ਕਿਸੇ ਵੇਲੇ ਗਲਤੀ ਕਰ ਜਾਂਦੇ ਨੇ, ਅੱਖਾਂ ਨੂੰ ਹੱਥ ਲਗਾ ਦਿੰਦੇ ਨੇ ਜਾਂ ਅੱਖਾਂ ਨੂੰ ਪਾਣੀ ਦੇ ਛਿੱਟੇ ਮਾਰ ਲਏ ਜਾਂ ਕਦੇ ਇਸ਼ਨਾਨ ਕਰ ਲਿਆ, ਇਹ ਚੀਜ਼ਾਂ ਤੋਂ ਮਨਾਹੀ ਹੁੰਦੀ ਹੈ।
ਹੂੰ ਹੂੰ ਵੈਸੇ ਵੀ ਦਰਮਿਆਨੇ ਪਰਿਵਾਰ ਤੋਂ ਹੁੰਦੇ ਨੇ ਬਹੁਤੀ ਵਾਰ।
ਫਿਰ ਉੱਥੇ ਇਸੇ ਕਰਕੇ ਉਹਨਾਂ ਨੂੰ ਕੋਲ ਰਿਹਾ ਜਾਂਦਾ 2-3 ਦਿਨ।
ਆਬਜ਼ਰਵੇਸ਼ਨ 'ਚ ਰੱਖਿਆ ਜਾਂਦਾ ਨਾ, ਮੋਨੀਟਰ ਕਰਦੇ ਰਹਿੰਦੇ ਆ।
ਬਿਲਕੁਲ।
ਹਾਂ।
ਉਹ ਫਿਰ ਉੱਥੇ ਉਹਨਾਂ ਦੀ ਜੇ ਸਾਡੀ ਜਿਹੜੀ ਸੇਵਾ ਆ, ਉਹ ਵੀ ਸਾਡੀ ਟੀਮ ਹੀ ਉੱਥੇ ਵੀ ਕਰਦੀ ਹੈ।
ਹੂੰ
ਜੇ ਕਿਸੇ ਪਰਿਵਾਰ ਦੇ ਮੈਂਬਰ ਨਾਲ ਜਾਣਾ ਹੋਵੇ, ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਜੇ ਕਿਸੇ ਨੇ ਨਾਲ ਜਾਣਾ ਤਾਂ ਉਹਨੂੰ ਉੱਥੇ ਜਾ ਕੇ ਸੇਵਾ ਕਰਨੀ ਪੈਣੀ ਨਾਲ ਸਾਡੇ, ਨਹੀਂ ਤਾਂ ਉਹ ਜਾਣ ਦੀ ਲੋੜ ਨਹੀਂ, ਕਿਉਂਕਿ ਸਾਡੀ ਟੀਮ ਹੈ ਪੂਰੀ ਸੇਵਾ, ਇਹ ਸੇਵਾ ਉੱਥੇ ਨਿਭਾਉਂਦੀ ਹੈ।
ਹੂੰ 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 ਵਚਨਬੱਧ ਹੈ ਪੂਰੀ ਨਾ।
ਵਚਨਬੱਧ ਹੈ, ਇੱਕ ਪਰਿਵਾਰ ਦੀ ਤਰ੍ਹਾਂ ਹੀ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ।
ਜੀ ਜੀ।
ਅਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ ਵੀ ਜਿੱਥੇ ਤੁਸੀਂ 8 ਫਰਵਰੀ 2026 ਦਿਨ ਐਤਵਾਰ ਨੂੰ ਇਸ ਕੈਂਪ ਦੇ ਵਿੱਚ ਲੋੜਵੰਦ ਲੋਕਾਂ ਨੂੰ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਅਤੇ ਅੱਗੇ ਤੋਂ ਅੱਗੇ ਜਿੱਥੇ ਤੱਕ ਵੀ ਇਹ ਜਿਹੜੀ ਹੈ ਖਬਰ ਹੈ, ਇਹ ਜਿਹੜੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਵੱਧ ਤੋਂ ਵੱਧ ਇਹਨੂੰ ਪਹੁੰਚਾਇਆ ਜਾਵੇ, ਹਰ ਇੱਕ ਲੋੜਵੰਦ ਇਨਸਾਨ ਦੀ ਜਿਹੜੀ ਮਦਦ ਹੋ ਸਕੇ। ਉਹਦੇ ਕਰਕੇ ਮੈਂ ਬੇਨਤੀ ਕਰਦਾ ਕਿ ਇੱਕ ਤਾਂ ਕੁਝ ਬੇਨਤੀਆਂ ਨੇ ਇੱਥੇ ਪਹੁੰਚਣ ਤੋਂ ਪਹਿਲਾਂ, ਇੱਕ ਤਾਂ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਉਣਾ, ਉਸ ਤੋਂ ਬਾਅਦ ਇੱਕ ਕੰਬਲ ਨਾਲ ਲੈ ਕੇ ਆਉਣਾ ਆਪਣਾ ਇੱਕ ਕੰਬਲ, ਕਿਉਂਕਿ ਕਿਸੇ ਵੇਲੇ ਉੱਥੋਂ ਕੰਬਲ ਤਾਂ ਬਹੁਤ ਹੁੰਦੇ ਨੇ ਸਾਡੇ ਕੋਲ ਵੀ, ਕਈ ਮਰੀਜ਼ ਚਾਹੁੰਦੇ ਨੇ ਮੈਂ ਆਪਣਾ ਮੇਰਾ ਕੰਬਲ ਹੋਵੇ, ਅਤੇ ਕਿਸੇ ਉਹਦੇ ਕਰਕੇ ਕਹਿੰਦੇ ਕੰਬਲ ਤੁਸੀਂ ਆਪਣਾ ਨਾਲ ਹੀ ਲੈ ਆਓ, ਉਹ ਜ਼ਿਆਦਾ ਵਧੀਆ ਆ।
ਹੂੰ ਹੂੰ
ਅਤੇ ਜੇ ਕੋਈ ਨਹੀਂ ਵੀ ਲੈ ਕੇ ਆਏਗਾ, ਉਹਨੂੰ ਵੀ ਪ੍ਰੋਵਾਈਡ ਕਰ ਦਿੰਦੇ ਹਾਂ, ਪਰ ਜ਼ਰੂਰੀ ਨਾਲ ਲੈ ਕੇ ਆਵੇ ਇਹ।
ਇੱਥੋਂ ਮਿਲ ਜਾਏਗਾ। ਹੂੰ ਹੂੰ
ਉਸ ਤੋਂ ਬਾਅਦ ਉਹਨੂੰ ਹੋਰ ਕਿਸੇ
ਕਈ ਬੱਲੇ ਬੰਦੇ ਨੂੰ ਆਪਣੇ ਕੰਬਲ 'ਚ ਜ਼ਿਆਦਾ ਨਿੱਘ ਆਉਂਦਾ ਨਾ।
ਬਿਲਕੁਲ ਬਿਲਕੁਲ।
ਜੀ। ਹੂੰ
ਬਾਕੀ ਕੋਈ ਪੈਸਾ ਧੇਲਾ ਭਾਵੇਂ ਨਾਲ ਇੱਕ ਵੀ ਨਾ ਲਿਆਓ, ਕੋਈ ਜ਼ਰੂਰਤ ਨਹੀਂ ਹੈਗੀ।
ਹੂੰ
ਸਾਡੀ ਆਪਣੀ ਟਰਾਂਸਪੋਰਟ ਹੋਣੀ ਹੈ, ਸਾਡਾ ਆਪਣਾ ਹੀ ਖਰਚਾ ਆਉਣਾ, ਅਸੀਂ ਉਹਨਾਂ ਨੂੰ ਇੱਥੋਂ ਲੈ ਕੇ ਜਾਣਾ ਅਤੇ ਅਸੀਂ 2 ਜਾਂ 3 ਦਿਨ ਬਾਅਦ ਉਹਨਾਂ ਨੂੰ ਫਿਰ ਇੱਥੇ ਲਿਆ ਕੇ ਆਪਣੇ ਕੋਲ ਇੱਥੇ ਛੱਡ ਦੇਣਾ। ਜੇ ਕੋਈ ਲੋੜਵੰਦ ਵੀਰ ਜਿਹੜਾ ਨਹੀਂ, ਜਿਹਦਾ ਪਰਿਵਾਰ ਦਾ ਮੈਂਬਰ ਕਿਸੇ ਵੇਲੇ ਹੁੰਦਾ ਜਾਂ ਕੋਈ ਬਿਜ਼ੀ ਹੁੰਦਾ, ਉਹਨਾਂ ਨੂੰ ਫਿਰ ਅਸੀਂ ਘਰਾਂ 'ਚ ਵੀ ਪਹੁੰਚਾਉਂਦੇ ਹਾਂ, ਪਹੁੰਚਾ ਕੇ ਆਉਂਦੇ ਹਾਂ ਉਹਨਾਂ ਨੂੰ।
ਅੱਛਾ, ਤੁਹਾਡੇ ਨਾਲ ਗੱਲ ਕਰਨ ਦਾ ਇੱਕ ਫਾਇਦਾ, ਮੈਨੂੰ ਸਵਾਲ ਲੈਣ ਦੀ ਲੋੜ ਨਹੀਂ ਪੈਂਦੀ, ਪਰ ਇੱਕ ਦੋ ਸਵਾਲ ਜਿਹੜੇ ਬਹੁਤ ਜ਼ਰੂਰੀ ਆ।
ਬਿਲਕੁਲ ਜੀ।
ਕਿੰਨੀ ਗਿਣਤੀ, ਮਤਲਬ ਕੋਈ ਗਿਣਤੀ ਸੋਚੀ ਆ ਕਿ ਵਾਹਿਗੁਰੂ ਦੀ ਕਿਰਪਾ ਹੀ ਹੈ, ਜਿੰਨੀ ਮਰਜ਼ੀ ਸੰਗਤ ਆ ਜਾਵੇ ਕੋਈ ਪ੍ਰੋਬਲਮ ਨਹੀਂ ਹੈਗੀ?
ਇਹ ਗੁਰੂ ਨਾਨਕ ਦੀ ਬਹੁਤ ਵੱਡੀ ਕਿਰਪਾ ਹੈ ਜੀ, ਕਿਉਂਕਿ ਸਾਡਾ ਤਾਂ ਮਕਸਦ ਆ ਜਿੰਨਾ ਵੱਧ ਤੋਂ ਵੱਧ ਮਰੀਜ਼ ਸਾਡੇ ਕੋਲ ਆ ਜਾਣਗੇ, ਸਾਡੇ ਓਨੇ ਧੰਨ ਭਾਗ ਹੈ।
ਹੂੰ
ਉਹ ਸੇਵਾ ਜਿੰਨੀ ਅਸੀਂ ਕਰ ਲਾਂਗੇ, ਉਹ ਸਾਡੀ ਟੀਮ ਦੇ ਧੰਨ ਭਾਗ ਹੋਣਗੇ ਤੇ ਉਹਨਾਂ NRI ਭਰਾਵਾਂ ਦੇ ਧੰਨ ਭਾਗ ਹੋਣਗੇ ਜਿਹੜੇ ਸਾਨੂੰ ਸੇਵਾ ਭੇਜਦੇ ਆ।
ਹੂੰ
ਇਸ ਕਰਕੇ ਮੈਂ ਇਹੀ ਬੇਨਤੀ ਕਰਦਾ, ਜਿੱਥੇ ਅਸੀਂ ਅੱਖਾਂ ਦਾ ਉਦੋਂ ਚੈੱਕਅਪ ਕੈਂਪ ਲਗਵਾਉਣਾ, ਉਦੋਂ ਜਿਹੜੇ ਬਾਕੀ ਇੱਕ ਮੈਡੀਕਲ ਚੈੱਕਅਪ ਕੀ ਸਾਡਾ ਲੱਗ ਰਿਹਾ ਦੂਸਰੇ ਪਾਸੇ।
ਜੀ ਜੀ, ਮੈਂ ਚਾਹੁੰਦਾ ਆਪਾਂ ਪੜ੍ਹਦੇ ਹਾਂ ਜੀ ਇੱਥੇ, ਕਿਉਂਕਿ ਅੱਖਾਂ ਦੇ ਕੈਂਪ ਦਾ ਤਾਂ ਨਾਮ ਦੇ ਦਿੱਤਾ ਇਹਨਾਂ ਨੇ, ਪਰ ਨਾਲ ਦੀ ਨਾਲ ਰੀੜ੍ਹ ਦੀ ਹੱਡੀ ਦੇ ਮਾਹਰ ਡਾਕਟਰ ਵੀ ਆਉਣਗੇ, ਔਰਤਾਂ ਦੇ ਹਰ ਤਰ੍ਹਾਂ ਦੇ ਰੋਗਾਂ ਦੇ ਮਾਹਰ ਡਾਕਟਰ ਆਉਣਗੇ, ਹੱਡੀਆਂ ਦੇ ਮਾਹਰ ਡਾਕਟਰ ਆਉਣਗੇ, ਸ਼ੂਗਰ, ਬਲੱਡ ਪ੍ਰੈਸ਼ਰ, ਜੋੜਾਂ ਦੇ ਦਰਦ ਅਤੇ ਜਨਰਲ ਬਿਮਾਰੀਆਂ ਦੇ ਵੀ ਮਾਹਰ ਡਾਕਟਰ ਆਉਣਗੇ, ਨਾਲ ਦੀ ਨਾਲ ਦੰਦਾਂ ਦੇ ਜਿਹੜੇ ਮਾਹਰ ਡਾਕਟਰ ਹੈ ਉਹ ਵੀ ਆਉਣਗੇ।
ਹਾਂ, ਇਹ ਬਿਲਕੁਲ ਜੀ,
ਔਰ ਸਾਰੀਆਂ ਸੇਵਾਵਾਂ ਜਿਹੜੀਆਂ ਆ ਉਹ ਫ੍ਰੀ ਨੇ। ਤੁਸੀਂ ਘਰੋਂ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣਾ, ਲੰਗਰ ਦਾ ਪ੍ਰਬੰਧ ਵੀ ਇੱਥੇ ਹੈਗਾ ਆ, ਤੁਹਾਨੂੰ ਲੰਗਰ ਵੀ ਜਿਹੜਾ ਇੱਥੇ ਮਿਲੇਗਾ, ਤੇ ਨਾਲ ਦੀ ਨਾਲ ਤੁਸੀਂ ਆਧਾਰ ਕਾਰਡ, ਕੋਈ ਹੋਰ ਡਾਕੂਮੈਂਟ ਵੀ ਕਿ ਆਧਾਰ ਕਾਰਡ ਹੀ ਲੈ ਕੇ ਆਉਣਾ?
ਸਿਰਫ ਆਧਾਰ ਕਾਰਡ ਜੀ, ਇੱਕ ਆਧਾਰ ਕਾਰਡ ਜਾਂ ਆਪਣਾ ਪਰਿਵਾਰ ਦੇ ਜਾਂ ਕਿਸੇ ਆਂਢੀ ਗੁਆਂਢੀ ਦਾ ਫੋਨ ਨੰਬਰ ਨਾਲ ਜ਼ਰੂਰ ਲੈ ਕੇ ਆਉਣਾ, ਕਿਉਂਕਿ ਕਿਸੇ ਵੇਲੇ ਸਾਨੂੰ ਸੰਪਰਕ ਕਰਨਾ ਪੈਂਦਾ ਤੇ ਸਾਨੂੰ ਫਿਰ ਸੌਖਾ ਹੋ ਜਾਂਦਾ ਕੋਈ ਸੰਪਰਕ ਹੋਵੇ। ਇਸ ਕਰਕੇ ਆਪਣਾ ਫੋਨ ਨੰਬਰ ਜ਼ਰੂਰ ਨਾਲ ਲੈ ਕੇ ਆਉਣਾ।
ਕੈਂਪ ਸ਼ੁਰੂ ਕਿੰਨੇ ਵਜੇ ਹੋਣਾ ਜੀ ਸਵੇਰੇ?
ਇਹ ਸਵੇਰੇ ਕੈਂਪ 8 ਵਜੇ ਸਟਾਰਟ ਹੋ ਜਾਂਦਾ ਜੀ ਸਾਡੇ ਕੋਲ, ਕਿਉਂਕਿ 8 ਵਜੇ ਆਉਣੇ ਸ਼ੁਰੂ ਹੋ ਜਾਂਦੇ ਆ। 9 ਵਜੇ ਲਗਭਗ 9, 9:15 ਵਜੇ ਜਿਹੜੀ ਮਾਹਰ ਡਾਕਟਰ ਦੀ CMC ਤੋਂ ਉਹ ਪਹੁੰਚ ਜਾਂਦੀ ਹੈ ਤੇ 9:30 ਵਜੇ ਇਸ ਸਟਾਰਟ ਹੋ ਜਾਂਦਾ ਹੈ।
ਮੈਂ ਪਹਿਲਾਂ ਪਹਿਲਾਂ ਪਰਚੀ ਬਣਾਈ ਜਾਂਦੀ ਹੈ।
ਪਹਿਲਾਂ ਕੱਚੀ ਪਰਚੀ ਬਣਾਈ ਜਾਂਦੀ ਹੈ ਜੀ, ਕਿਉਂਕਿ ਕਿਸੇ ਨੂੰ ਕੋਈ ਕੱਲ੍ਹ ਨੂੰ ਇਹ ਨਾ ਹੋਵੇ ਵੀ ਭਾਈ ਫਲਾਣੇ ਦਾ ਨੰਬਰ ਪਹਿਲੇ ਲੱਗ ਗਿਆ। ਇਸ ਕਰਕੇ ਪਹਿਲਾਂ ਕੱਚੀ ਪਰਚੀ ਬਣਾ ਦਿੰਦੇ ਆ। ਉਸ ਤੋਂ ਬਾਅਦ CMC hospital ਤੋਂ ਜਿਹੜੀ ਪਰਚੀ ਹੁੰਦੀ ਪੱਕੀ, ਫਿਰ ਉਸ ਪਰਚੀ ਦੇ ਉੱਤੇ ਉਹ ਨੰਬਰ ਪਾਇਆ ਜਾਂਦਾ ਉਸ ਕੱਚੀ ਪਰਚੀ ਤੇ, ਉਸ ਨੰਬਰ ਦੇ ਹਿਸਾਬ ਦੇ ਨਾਲ ਅਨਾਉਂਸਮੈਂਟ ਹੋਈ ਜਾਂਦੀ ਹੈ ਤੇ ਉਹਨਾਂ ਮਰੀਜ਼ਾਂ ਨੂੰ ਸੱਦ ਕੇ ਫਿਰ ਆਪਾਂ।
ਮਤਲਬ ਵੱਖੋ ਵੱਖ ਆਪਾਂ ਦੇਖ ਲੈਂਦੇ ਕਿ ਇੱਥੇ ਹੀ ਡਿਪਾਰਟਮੈਂਟ ਬਣ ਜਾਂਦੇ, ਇੱਕ ਪਾਸੇ ਰੀੜ੍ਹ ਦੀ ਹੱਡੀ ਵਾਲੇ ਬਹਿ ਜਾਂਦੇ ਆ, ਇੱਕ ਪਾਸੇ ਮਤਲਬ ਅਲੱਗ-ਅਲੱਗ ਡਿਪਾਰਟਮੈਂਟਸ ਬਣਦੇ, ਜਿਨ੍ਹਾਂ ਨੂੰ ਜੋ ਵੀ ਸਮੱਸਿਆ ਸਰੀਰ 'ਚ ਆ ਰਹੀ ਹੈ ਉਹ ਇੱਥੇ ਆ ਸਕਦੇ ਆ।
ਬਿਲਕੁਲ ਬਿਲਕੁਲ ਜੀ, ਹਾਂਜੀ,
ਪਹਿਲਾਂ ਕੱਚੀ ਪਰਚੀ ਬਣਨੀ ਹੈ, ਤੁਸੀਂ ਆਧਾਰ ਕਾਰਡ ਦੇਣਾ, ਪੈਸਾ ਕੋਈ ਨਹੀਂ ਦੇਣਾ। ਪਹਿਲਾਂ ਕੱਚੀ ਪਰਚੀ ਬਣਨੀ ਹੈ, ਉਸ ਤੋਂ ਬਾਅਦ ਤੁਸੀਂ ਜਿਹੜਾ ਡਾਕਟਰ ਕੋਲ ਜਾਣਾ, ਡਾਕਟਰ ਨੇ ਤੁਹਾਡੀ ਬਿਮਾਰੀ ਦੀ ਪਛਾਣ ਕਰਨੀ ਹੈ, ਆਇਡੈਂਟੀਫਾਈ ਕਰਨਾ ਕਿ ਇਹਨੂੰ ਕਿਸ ਦਵਾਈ ਦੀ ਲੋੜ ਹੈ, ਕਿ ਆਪਰੇਸ਼ਨ ਦੀ ਲੋੜ ਹੈ, ਉਸ ਤੋਂ ਬਾਅਦ ਪੱਕੀ ਪਰਚੀ ਮੇਰੇ ਖਿਆਲ ਬਣ ਜਾਣੀ
ਬਿਲਕੁਲ ਜੀ, ਬਿਲਕੁਲ। ਉਸ ਦਿਨ ਜਿਹੜਾ ਆਈ ਡ੍ਰੌਪ ਆ, ਜੇ ਕਿਸੇ ਨੂੰ ਬਾਈ ਚਾਂਸ ਨਹੀਂ ਦਵਾਈ ਨਾਲ ਹੀ ਸਰ ਜਾਊਗਾ, ਉਹਨੂੰ ਦਵਾਈ ਵੀ ਦਿੱਤੀ ਜਾਂਦੀ ਆ ਅੱਖਾਂ 'ਚ ਪਾਉਣ ਦੇ, ਜਿਹੜਾ ਆਪਾਂ ਇਹਨੂੰ ਆਪਾਂ ਵੈਸੇ ਨਕੂਲਾ ਦੇ ਤੌਰ ਤੇ ਸਾਰੇ ਬਜ਼ੁਰਗ ਜਾਣਦੇ ਵੀ ਨਕੂਲ।
ਜੀ। ਹਾਂ, ਅੱਛਾ, ਕੋਈ ਉਮਰ ਦਾ ਕ੍ਰਾਈਟੀਰੀਆ ਵੀ ਕਿ ਇੰਨੀ ਉਮਰ ਦੇ ਹੀ ਬੰਦੇ ਆ ਸਕਦੇ ਆ, ਬਜ਼ੁਰਗ ਆ ਸਕਦੇ ਕਿ ਬੱਚੇ ਵੀ ਆ ਸਕਦੇ? ਕਿਉਂਕਿ ਅੱਜ ਕੱਲ੍ਹ ਮੋਬਾਈਲ ਫੋਨਾਂ ਕਰਕੇ ਵੀ ਨਿਗਾਹ ਬਹੁਤ ਵੀਕ ਹੁੰਦੀ ਜਾ ਰਹੀ ਹੈ।
ਵੈਸੇ 70 ਸਾਲ ਤੱਕ ਹੈ ਜੀ।
ਸ਼ੁਰੂ ਉਮਰ ਦੀ ਕੋਈ ਲਿਮਿਟ ਹੈ?
ਹਾਂ, ਉਹਨੇ ਕੋਈ ਲਿਮਟ ਨਹੀਂ ਜੀ।
ਹੂੰ
ਪਿਛਲੀ ਵਾਰ ਸਾਡੇ ਕੋਲ ਬੱਚੇ ਇੱਕ 20-25 ਸਾਲ ਦਾ ਬੱਚਾ ਵੀ ਆਇਆ ਸੀ, ਇੱਕ 35 ਸਾਲ ਦਾ ਬੱਚਾ ਸਾਡੇ ਕੋਲ ਆਇਆ ਸੀ।
ਹੂੰ
ਉਹਨਾਂ ਦੇ ਲੈਂਜ ਸਗੋਂ ਉਹਨੇ ਉਹਨਾਂ ਨੂੰ ਬਕਾਇਦਾ ਡਾਕਟਰ ਜੀ ਨੂੰ ਕਹੀਦਾ ਵੀ ਇਹਨਾਂ ਦਾ ਲੈਂਸ ਉਹ ਹੋਣਾ ਚਾਹੀਦਾ ਜਿਹੜਾ 30-40 ਸਾਲ ਤੱਕ, 50 ਸਾਲ ਤੱਕ ਕੋਈ ਮੁਸ਼ਕਲ ਨਾ ਕੋਈ ਆਵੇ।
ਹਾਂ ਜੀ।
ਉਹ ਪਹਿਲਾਂ ਅਸੀਂ ਉਹਨਾਂ ਨੂੰ ਕਹੀਦਾ ਆ।
ਅੱਛਾ, ਪਿਛਲੀ ਵਾਰ ਨਾ ਮੈਂ ਇੱਥੇ ਮਿਲਿਆ ਸੀ, ਬਜ਼ੁਰਗ ਸੀਗੇ, ਪਿਛਲੀ ਜਾਂ ਪਿਛਲੀ ਤੋਂ ਪਿਛਲੀ ਵਾਰ, ਮੈਨੂੰ ਹੁਣ ਪੂਰਾ ਯਾਦ ਨਹੀਂ, ਉਹਨਾਂ ਦੇ ਕਾਲੀਏ ਮੋਤੀਏ ਦੀ ਸ਼ਿਕਾਇਤ ਸੀਗੀ, ਕਾਲੇ ਮੋਤੀਏ ਦੀ ਸ਼ਿਕਾਇਤ ਸੀ, ਉਹਦਾ ਵੀ ਇਲਾਜ ਕੀਤਾ ਸੀ।
ਹਾਂਜੀ, ਬਿਲਕੁਲ ਜੀ,
ਇਹਦੇ ਵਿੱਚ ਹੁਣ ਆਪਾਂ ਕੁਛ ਇੱਦਾਂ ਰੱਖਿਆ ਹੈ ਕਿ ਕੋਈ ਪੈਰਾਮੀਟਰ ਸੈੱਟ ਕੀਤਾ ਕਿ ਇਕੱਲਾ ਚਿੱਟੇ ਮੋਤੀ ਦਾ ਇਲਾਜ ਹੀ ਕੀਤਾ ਜਾਏਗਾ ਕਿ ਜੇ ਕਿਸੇ ਨੂੰ ਰੱਬ ਨਾ ਕਰੇ ਕਾਲੇ ਮੋਤੀਏ ਦੀ ਸ਼ਿਕਾਇਤ ਹੈ ਤਾਂ ਉਹਦਾ ਵੀ ਇਲਾਜ ਕੀਤਾ ਜਾਏਗਾ?
ਉਹਨੂੰ ਦਵਾਈ ਦਿੱਤੀ ਹੈ।
ਉਹ ਇਸ ਤਰ੍ਹਾਂ ਜੀ, ਜੇ ਕਾਲਾ ਮੋਤੀਆ ਵੀ ਜੇ ਡਾਕਟਰ ਸਾਨੂੰ ਕਹਿ ਦੇਣ ਵੀ ਇਹਦਾ ਇਲਾਜ ਹੋ ਸਕਦਾ ਆ, ਇਹਦੀ ਕੋਈ ਪੇਮੈਂਟ ਵੱਧ ਕਰਨੀ ਪੈਣੀ ਕੁਛ, ਉਹਦੀ ਅਸੀਂ ਵੱਧ ਕਰਦੇ ਹਾਂ।
ਜੀ ਠੀਕ ਹੈ ਜੀ।
ਸਾਨੂੰ ਸਿਰਫ ਡਾਕਟਰ ਨਾ ਨਾ ਕਰੇ।
ਡਿਪੈਂਡ ਕਰਦਾ ਡਾਕਟਰ ਕੀ ਕਹਿੰਦਾ।
ਡਾਕਟਰ ਕੀ ਕਹਿੰਦਾ? ਜੇ ਡਾਕਟਰ ਸਾਨੂੰ ਕਹਿੰਦਾ ਇਹਦਾ ਇਲਾਜ ਹੋ ਸਕਦਾ, ਤੁਹਾਡਾ 5000, 10,000, 20,000 ਹੋਰ ਲੱਗਣਾ, ਅਸੀਂ ਉਹ ਵੀ ਲਾਉਣ ਨੂੰ ਤਿਆਰ ਹੋ ਜੀ, ਕੋਈ ਅਸੀਂ ਉਹ ਲਾਵਾਂਗੇ ਜੀ।
ਚਲੋ ਇੱਕ ਸਹਿਯੋਗ ਮੈਂ ਵੀ ਕਹਿ ਦਿੰਦਾ, ਹੁਣ ਵੀ ਅਸੀਂ ਪਿਛਲੀ ਵਾਰ ਵੀ ਚਲੋ ਸਹਿਯੋਗ ਕੀਤਾ ਸੀ, ਪਰ ਦਿਖਾਉਣ ਵਾਲੀ ਗੱਲ ਨਹੀਂ ਹੁੰਦੀ, ਪਰ ਕਈ ਵੇਲੇ ਦਿਖਾਉਣਾ ਮਜਬੂਰੀ 'ਚ ਪੈ ਜਾਂਦਾ, ਕਿਉਂਕਿ ਨਹੀਂ ਤਾਂ ਕੁਝ ਸ਼ਰਾਰਤੀ ਬੰਦੇ ਕਹਿੰਦੇ ਕਿ ਪੀ ਬੱਤੀ ਵਾਲੇ ਪੈਸੇ ਬਹੁਤ ਲੈਂਦੇ ਆ, ਇਹ ਫ੍ਰੀ 'ਚ ਕੰਮ ਨਹੀਂ ਕਰਦੇ। ਪਰ ਜਿੱਥੇ ਸੇਵਾ ਹੁੰਦੀ ਆ ਉੱਥੇ ਅਸੀਂ ਪੈਸੇ ਨਹੀਂ ਲੈਂਦੇ, ਉੱਥੇ ਸੇਵਾ ਦੇਈਦੀ ਆ। ਤਾਂ ਆਹ ਤੁਸੀਂ ਮੇਰੇ ਵੱਲੋਂ ਇੱਕ ਯੋਗਦਾਨ ਰੱਖੋ ਜੀ, ਇਹ ਜਿਹੜਾ ਤੁਸੀਂ ਸਾਡੇ ਵੱਲੋਂ ਇਹ ਯੋਗਦਾਨ ਹੈ ਅੱਖਾਂ ਦੇ ਕੈਂਪ ਲਈ। ਤੇ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਮਹਾਰਾਜ ਤੋਂ ਡਰ ਕੇ, ਜੇ ਕਾਲੇ ਮੋਤੀਏ ਦੀ ਕਿਸ ਨੂੰ ਸ਼ਿਕਾਇਤ ਹੈ, ਉਹਦਾ ਇਲਾਜ ਡਾਕਟਰ ਕਹਿੰਦੇ ਹੋ ਸਕਦਾ, ਤਾਂ ਉਹਦੇ ਲਈ ਵੀ ਜੋ ਤੁਸੀਂ ਸਹਿਯੋਗ ਕਹੋਗੇ ਉਹ ਵੀ ਅਸੀਂ ਦੇਣ ਨੂੰ ਤਿਆਰ ਹੈ, ਕਿਉਂਕਿ ਉਹ ਜਿਹੜੀ ਦਿੱਕਤ ਹੈ ਉਹ ਬਹੁਤ ਡੂੰਘੀ ਦਿੱਕਤ ਹੁੰਦੀ ਹੈ, ਗੰਭੀਰ ਸਮੱਸਿਆ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਉਹ ਬੰਦਾ ਜਿਹੜਾ ਆ ਉਹਦਾ ਇਲਾਜ ਹੋਣਾ ਬਹੁਤ ਜ਼ਰੂਰੀ। ਜੇ ਡਾਕਟਰ ਕਹਿ ਦੇਣਗੇ ਕਿ ਕਾਲੇ ਮੋਤੀਏ ਦਾ ਇਲਾਜ ਅਸੀਂ ਕਰ ਸਕਦੇ ਲੈਂਸ ਪਾ ਕੇ, ਤਾਂ ਉਹ ਵੀ ਤੁਸੀਂ ਸੇਵਾ ਸਾਨੂੰ ਦੱਸ ਦੇਣੀ ਆ, ਅਸੀਂ ਉਹ 'ਚ ਵੀ ਯੋਗਦਾਨ ਪਾ ਦੇਣਾ
ਉਹਦੇ ਵਿੱਚ ਮੈਂ ਮਰੀਜ਼ਾਂ ਨੂੰ ਗੱਲ ਜ਼ਰੂਰ ਦੱਸ ਦਾਂਗੇ, ਕਿਸੇ ਡਾਕਟਰ ਕਹਿੰਦੇ ਵੀ ਇੱਥੇ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਸਾਡੇ ਕੋਲ ਮਸ਼ੀਨ ਚੈੱਕ ਕਰਨ ਵਾਲੀ ਹੈ ਨਹੀਂ, ਸਾਡੇ ਨਾਲ CMC ਚੱਲੋ, ਤੇ ਉੱਥੇ ਫਿਰ ਮਰੀਜ਼ ਨੂੰ ਸਾਡੇ ਨਾਲ ਜਾਣਾ ਪਏਗਾ।
ਜੀ। ਜੀ
ਉਹ ਚੈੱਕਅਪ ਵੀ ਸਾਰੇ ਅਸੀਂ ਆਪੇ ਕਰਾਉਣੇ ਆ, ਜਿੰਨੀਆਂ ਵੀ ਉੱਥੇ ਮਸ਼ੀਨਾਂ ਲੇਟੈਸਟ ਹੁੰਦੀਆਂ ਆ।
ਜੀ ਜੀ ਜੀ
ਉਸ ਤੋਂ ਬਾਅਦ ਜਦੋਂ ਉਹ ਸਾਨੂੰ ਗੱਲ ਸਾਰੀ ਕਲੀਅਰ ਹੋ ਜਾਂਦੀ ਹੈ, ਫਿਰ ਜਦੋਂ ਇਲਾਜ ਹੋਣ ਵਾਲਾ ਅਸੀਂ ਇਲਾਜ ਉਹਦਾ ਕਰਵਾ ਦਿੰਦੇ ਹਾਂ ਜੀ।
ਜੀ। ਬਾਕੀ ਇਹ ਤਾਂ ਸਮੁੰਦਰ 'ਚ ਬੂੰਦ ਪਾਉਣ ਦੇ ਬਰਾਬਰ, ਕਿਉਂਕਿ ਜੋ ਤੁਹਾਡਾ ਮਿਸ਼ਨ ਹੈ, ਮਿਸ਼ਨ ਬਹੁਤ ਵੱਡਾ ਆ, ਔਰ ਇਹ ਮਿਸ਼ਨ ਨੇ ਬਹੁਤ ਸਾਰੇ ਲੋਕਾਂ ਨੂੰ ਅੰਨ੍ਹਿਆਂ ਹੋਣ ਤੋਂ ਬਚਾਉਣਾ, ਕਿਉਂਕਿ ਇੱਕ ਸਮਾਂ ਹੁੰਦਾ ਕਈ ਵੇਲੇ ਡਾਕਟਰ ਜੇ ਸਮਾਂ ਲੰਘ ਜਾਂਦਾ ਨਾ, ਕਈ ਵੇਲੇ ਦਰਮਿਆਨੇ ਪਰਿਵਾਰ ਹੁੰਦੇ ਜਾਂ ਬਿਲੋ ਪਾਵਰਟੀ ਲਾਈਨ ਪਰਿਵਾਰ ਹੁੰਦੇ ਆ ਜਿਨ੍ਹਾਂ ਨੂੰ ਸਹੀ ਸਮੇਂ 'ਚ ਇਲਾਜ ਨਹੀਂ ਮਿਲਦਾ, ਕਈ ਵੇਲੇ ਅੱਖ ਦੀ ਇਹੋ ਹਾਲਾਤ ਬਣ ਜਾਂਦੇ, ਕੰਡੀਸ਼ਨ ਬਣ ਜਾਂਦੀ ਹੈ, ਫਿਰ ਡਾਕਟਰ ਕਹਿੰਦੇ ਹੁਣ ਇਲਾਜ ਵੀ ਨਹੀਂ ਹੋ ਸਕਦਾ। ਸੋ ਇਹ ਬਹੁਤ ਨੇਕ ਉਪਰਾਲਾ ਹੈ ਜੀ, ਕਿਸੇ ਦੀ ਰੌਸ਼ਨੀ ਕਾਇਮ ਰੱਖਣੀ।
ਬਿਲਕੁਲ
ਕਈ ਵੇਲੇ ਬਜ਼ੁਰਗ ਬੰਦਾ ਹੁੰਦਾ, ਉਹਦੇ ਕੋਲ ਆਪਣਾ ਪੋਤਾ ਹੀ ਨਹੀਂ, ਪੋਤਾ ਪੋਤੀ ਨਹੀਂ ਪਛਾਣ ਹੁੰਦੇ, ਫਿਰ ਜਦੋਂ ਇਲਾਜ ਹੋ ਜਾਂਦਾ ਫਿਰ ਉਹਨਾਂ ਦੇ ਸੋਹਣੇ ਸੋਹਣੇ ਚਿਹਰੇ ਦੇਖ ਸਕਦਾ।
ਬਿਲਕੁਲ ਬਿਲਕੁਲ
ਔਰ ਵੈਸੇ ਵੀ ਕਿਹਾ ਜਾਂਦਾ ਕਿ ਕਲੀਅਰ ਵਿਜ਼ਨ ਹੋਵੇ ਤਾਂ ਜ਼ਿੰਦਗੀ ਜਿਹੜੀ ਆ ਉਹ ਸੁਹਾਵਣੀ ਹੋ ਜਾਂਦੀ, ਬੈਟਰ ਲਾਈਫ ਹੋ ਜਾਂਦੀ।
ਬਿਲਕੁਲ।
ਤਾਂ ਇਹ ਬਹੁਤ ਨੇਕ ਉਪਰਾਲਾ ਸਰ।
ਸੂਰੀ ਸਾਹਿਬ, ਪਹਿਲਾਂ ਤਾਂ ਮੈਂ PB32 ਦਾ, ਤੇ ਤੁਸੀਂ ਉਹਦੇ ਡਾਇਰੈਕਟਰ ਵੀ ਹੋ, ਮੈਨੇਜਰ ਵੀ ਹੋ, ਸਭ ਕੁਝ ਤੁਸੀਂ ਹੋ, ਠੀਕ ਹੈ ਨਾ?
ਬੱਚੇ ਹੀ ਆ ਅਸੀਂ ਤਾਂ ਤੁਹਾਡੇ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੇਵਾ ਇਸ ਕੁੰਭ ਦੇ ਵਿੱਚ ਜਿਹੜਾ ਹਿੱਸਾ ਪਾਇਆ ਆਪਣਾ।
ਜੀ।
ਤੇ ਪਰ ਮੈਂ ਇਹ ਵੀ ਨਾਲ ਕਹਿਣਾ ਕਿ ਤੁਸੀਂ ਹਿੱਸਾ ਨਾ ਵੀ ਪਾਉਂਦੇ, ਤੁਹਾਡੀ ਸੇਵਾ ਵੈਸੇ ਵੀ ਬਹੁਤ ਹੈ। ਤੁਸੀਂ ਬੇਇਨਸਾਫੀ ਦੇ ਖਿਲਾਫ ਬਹੁਤ ਵੱਡਾ ਕਹਿੰਦੇ ਜੰਗ ਲੜਦੇ ਹੋ ਹਰ ਇੱਕ ਮੈਦਾਨ ਦੇ ਵਿੱਚ ਜਾ ਕੇ। ਇਹ ਵੀ ਮਨਜੀਤ ਸਿੰਘ ਨਾਲ ਵੀ ਜਿਹੜਾ ਤੁਹਾਡੇ ਸਾਹਮਣੇ ਉਸ ਵੇਲੇ ਐਡਾ ਵੱਡਾ ਹੋਇਆ ਤੇ ਕੋਈ ਬੰਦਾ ਖਬਰ ਪਾਉਣ ਨੂੰ ਤਿਆਰ ਨਹੀਂ ਸੀ। ਹੁਣ ਮੈਂ ਉਹਨੂੰ ਗੱਲ ਨੂੰ ਖੋਲ੍ਹਾਂ ਤਾਂ ਲੰਮੀ ਹੋ ਜਾਣੀ ਹੈ। ਤੇ ਤੁਸੀਂ ਉਹਦੇ ਵਿੱਚ ਤਕੜੇ ਹੋ ਕੇ ਸਾਡਾ ਸਾਥ ਦਿੱਤਾ ਤੇ ਉਹ ਅੱਜ ਮੋਰਚਾ ਹੀ ਜਿੱਤ ਵੀ ਲਿਆ ਉਹ, ਠੀਕ ਹੈ ਨਾ?
ਉਹ ਜਿੱਥੇ ਲੜਨਾ ਆਪਾਂ ਇਕੱਠੇ ਹੋ ਕੇ ਲੜੇ ਹੀ ਲੈਣਾ ਜੀ।
ਤੇ ਇਸੇ ਤਰ੍ਹਾਂ ਹੀ ਆਪਾਂ ਇਹ ਇਕੱਠੇ ਹੋ ਕੇ ਲੜਦੇ ਰਹੀਏ, ਕੁਛ ਨਾ ਕੁਛ ਜਿੰਨਾ ਕੁ ਸਾਡੇ ਕੋਲ ਹੋ ਸਕੇ, ਤੇ ਹਿੱਸਾ ਉਸ ਪਾਸੇ ਵੀ ਆਪਾਂ ਪਾਉਂਦੇ ਆ।
ਜੀ ਜੀ। ਅੱਛਾ, ਮੈਨੂੰ ਇੱਕ ਗੱਲ ਦੱਸੋ, ਲੈਂਸ ਦੇ ਹੁਣ ਪੈਸੇ ਉਹਨੇ ਜਿਹਨੂੰ ਤੁਸੀਂ ਪਿਛਲੀ ਵਾਰ ਦੱਸੇ ਸੀਗੇ ਵਧੇ ਆ?
ਉਹ 2-400 ਰੁਪਏ ਉਹ ਵਧਾਉਂਦੇ ਆ ਜੀ ਉਹ।
ਚਲੋ ਫੇਰ ਠੀਕ ਹੈ।
ਹਾਂਜੀ ਹਾਂਜੀ, ਨਹੀਂ ਘਟਦੇ ਨਹੀਂ ਹੁੰਦੇ ਜੀ, ਇੱਕ ਉਹ ਤਾਂ ਵਧਣਾ ਹੀ ਹੈ ਜ਼ਿਆਦਾ।
ਨਹੀਂ, ਮੈਂ ਕਿਹਾ ਵਧੇ ਤਾਂ ਨਹੀਂ, ਜੇ ਵਧੇ ਤਾਂ ਆਪਾਂ ਵੀ ਵਧਾ ਦਈਏ ਸੇਵਾ।
ਹਾਂ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਜੋ ਹੈਗਾ ਦੇਖੋ ਤੁਸੀਂ ਜੋ ਦੇਤਾ, ਕਹਿੰਦੇ ਹੁੰਦੇ ਖੁਸ਼ੀ ਖੁਸ਼ੀ ਨਾਲ ਜੋ ਦੇਤਾ ਨਾ, ਇਹ ਤੋਂ ਵੱਡੀ ਸੇਵਾ ਦੁਨੀਆ ਕੋਈ ਆਪਾਂ ਕਦੇ ਨਹੀਂ ਅੱਜ ਤੱਕ ਅਸੀਂ ਕਦੇ ਗਰਾਈ ਨਹੀਂ ਕੀਤੀ, ਨਾ ਕਦੇ ਖੋ ਸੰਗਤਾਂ ਦੀ, ਨਾ ਕਦੇ ਕਦੇ ਕਿਸੇ ਨੂੰ ਕਿਹਾ। ਇਹ ਗੁਰੂ ਨਾਨਕ ਦੀ ਵਡਿਆਈ ਆ ਮਾਲਕ ਸੱਚੇ ਪਾਤਸ਼ਾਹ ਸਤਿਗੁਰ ਦੀ, ਉਹ ਆਪਣੇ ਆਪ ਹੀ ਪ੍ਰਬੰਧ ਕਰੀ ਜਾਂਦੇ।
ਚਲੋ ਮਾਲਕ ਕਰੇ ਅਗਲੀ ਵਾਰ ਤੋਂ ਹੋਰ ਸੇਵਾ ਦਾ ਸਾਨੂੰ ਮੌਕਾ ਮਿਲੇ, ਹੋਰ ਵਧੇ ਸੇਵਾ।
ਅਸੀਂ ਧੰਨਵਾਦ ਜੀ ਤੁਹਾਡਾ ਸੂਰੀ ਸਾਹਿਬ, ਜਿਹੜਾ ਤੁਸੀਂ ਦੇਖੋ ਸਾਡਾ ਐਡਾ ਵੱਡਾ ਸਾਥ ਦਿੰਦੇ ਹੋ। ਤੇ ਮੈਂ ਹੁਣ ਇਹ ਦੁਬਾਰਾ ਫੇਰ ਜਿੰਨੇ ਵੀ ਮਰੀਜ਼ ਆ ਭੈਣ ਭਰਾ ਮੇਰੇ ਹੈਗੇ ਆ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਨੂੰ ਚਾਹੇ ਮੈਡੀਕਲ ਚੈੱਕਅਪ ਕਰਾਉਣ ਦੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਜਾਂ ਅੱਖਾਂ ਦੇ ਲੈਂਜ ਪਵਾਉਣ ਦੀ ਜ਼ਰੂਰਤ ਹੈ, ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਜਿੱਥੇ ਮਰਜ਼ੀ ਉਹ ਪਠਾਨਕੋਟ ਕੋਲ ਬੈਠਾ ਹੋਵੇ ਜਾਂ ਅੰਮ੍ਰਿਤਸਰ ਬੈਠਾ ਹੋਵੇ, ਤੁਸੀਂ ਗਾਂਹ ਤੋਂ ਗਾਂਹ ਇਹ ਸਾਡਾ ਮੈਸੇਜ ਜ਼ਰੂਰ ਪਹੁੰਚਾਉਣਾ ਆ, ਜਿਹਦੇ ਕਰਕੇ ਅਸੀਂ ਕਹਿੰਦੇ ਵੱਧ ਤੋਂ ਵੱਧ ਜਿਹੜੀ ਆ ਇਹ ਸੇਵਾ ਸਾਡੇ ਭਾਗਾਂ ਵਿੱਚ ਹੋਵੇ ਤੇ ਅਸੀਂ ਸੇਵਾ ਲੈ ਕੇ ਅਸੀਂ ਖੁਸ਼ੀ ਦੇ ਪਾਤਰ ਬਣੀਏ।
ਜੀ ਜੀ,
ਤੇ ਮੈਂ ਹੁਣ ਇਹੋ ਬੇਨਤੀ ਕਰਦਾ ਕਿ ਇਹ ਜਿਹੜੀ ਸੇਵਾ ਆ ਇਸੇ ਤਰ੍ਹਾਂ ਸਾਡੀ ਨਿਰੰਤਰ ਗੁਰੂ ਦੀ ਕਿਰਪਾ ਨਾਲ ਚੱਲਦੀ ਰਹੇ ਤੇ ਸਾਡੀਆਂ ਹੋਰ ਬਹੁਤ ਜ਼ਿਆਦਾ ਸੇਵਾਵਾਂ ਜਿਹੜੀਆਂ ਚੱਲਦੀਆਂ, ਜਿੱਥੇ ਹੁਣ ਗੱਲ ਕਰੋ ਲੰਮੀ ਗੱਲ ਹੋ ਜਾਣੀ ਆ।
ਨਹੀਂ ਚਲਾਉਂਦੇ ਰਵਾਂਗੇ ਅਸੀਂ। ਇੱਕ ਬੇਨਤੀ ਕਰਨਾ ਚਾਹੁੰਦੇ ਮੈਂ ਤੁਹਾਡੀ, ਤੁਸੀਂ ਗੱਲ ਪਹਿਲਾਂ ਕਰ ਲਓ
ਤੇ ਮੈਂ ਤਾਂ ਹੁਣ ਇੱਥੇ ਹੀ ਫਤਿਹ ਬੁਲਾਉਣਾ ਚਾਹੁੰਦਾ, ਕਿਉਂਕਿ ਇਸ ਸੇਵਾ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਤੁਸੀਂ ਭਾਈ ਅੱਗੇ ਤੋਂ ਅੱਗੇ ਮੈਸੇਜ ਪਹੁੰਚਾ ਕੇ ਇੱਥੇ ਲਓ, ਹਿੱਸਾ ਲਓ, ਜਿਹਦੇ ਕਿਉਂਕਿ ਕਹਿੰਦੇ ਹੁੰਦੇ ਆ ਵੀ ਸੇਵਾ ਇਕੱਲੀ ਪੈਸੇ ਨਾਲ ਨਹੀਂ ਹੁੰਦੀ, ਸੇਵਾ ਦੇ ਬਹੁਤ ਜ਼ਿਆਦਾ ਰਸਤੇ ਨੇ।
ਜੀ।
ਜੀ ਸੇਵਾ ਕਰਨਾ ਹੋਵੇ ਰਸਤੇ ਵਿੱਚ ਕਿਤੇ ਕਿੱਲ ਵੀ ਪਿਆ ਹੋਵੇ ਚੱਕ ਕੇ ਪਾਸੇ ਰੱਖ ਦਿਓਗੇ ਤੇ ਕਿਸੇ ਦਾ ਪੈਰ ਬਾਜੂ, ਇਹ ਵੀ ਸੇਵਾ ਬਹੁਤ ਵੱਡੀ ਹੈ।
ਆਪਣਾ ਸਮਾਂ ਦੇਣਾ ਵੀ ਸੇਵਾ ਹੈ ਜੀ। ਕੋਈ ਇੱਥੇ ਆ ਕੇ ਸੇਵਾ ਕਰਦਾ, ਉਹ ਸਮਾਂ ਦੇਣਾ ਵੀ
ਹਾਂ, ਸਮਾਂ ਦੇਣਾ ਬਿਲਕੁਲ, ਕੋਈ ਸਰੀਰਕ ਤੌਰ ਤੇ ਕਰਦਾ, ਕੋਈ ਮਾਇਕ ਤੌਰ ਤੇ ਕਰਦਾ ਆ, ਤੇ ਇਸ ਕਰਕੇ ਕੋਈ ਅਰਦਾਸ ਕਰਕੇ ਵੀ ਕਰਦਾ, ਕੋਈ ਚੰਗੀਆਂ ਦੁਆਵਾਂ ਦੇ ਕੇ ਵੀ ਕਰਦਾ, ਠੀਕ ਹੈ।
ਜੀ। ਹਾਂ, ਕਿਆ ਬਾਤ ਹੈ।
ਤੇ ਉਹ ਇਹ ਸਾਰੀਆਂ ਸੇਵਾ ਵਿੱਚ ਹੀ ਆਉਂਦੀ ਹੈ। ਤੇ ਜਿਹੜਾ ਇਸੇ ਤਰ੍ਹਾਂ ਹੀ ਅੱਜ ਜੇ ਸੂਰੀ ਸਾਹਿਬ ਸਾਡੇ ਨਾਲ ਜੁੜੇ ਹੈ ਤੇ ਆਹ ਸੇਵਾ ਸਾਨੂੰ ਆਪਣੇ ਆਪ ਸਾਨੂੰ ਪਹੁੰਚ ਗਈ, ਸੱਚੇ ਕਿਰਪਾ ਮਾਲਕ ਦੀ ਹੋ ਗਈ, ਇਸ ਤਰ੍ਹਾਂ ਜੁੜੇ ਰਹੀਏ।
ਚਲੋ ਇਹ ਤਾਂ ਕੁਛ ਨਹੀਂ, ਇਹ ਤਾਂ ਹੁਣ ਅਗਲੀ ਵਾਰ ਵਧਾਵਾਂਗੇ ਜੀ।
ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਮੈਂ ਹੱਥ ਜੋੜ ਕੇ ਇਸ ਜਿਹੜਾ ਕੁੰਭ ਦਾ, ਇਸ ਕੈਂਪ ਦਾ, ਜਿਹੜੀ ਬਰਨਾਲਾ ਕਲਾਂ ਦੇ ਵਿੱਚ ਗੁਰਦੁਆਰਾ ਸਾਧ ਸੰਗਤ ਵਿਖੇ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਵੱਲੋਂ ਲਗਾਇਆ ਜਾਣਾ 8 ਫਰਵਰੀ 2026 ਨੂੰ, ਇਹਦੇ ਵਿੱਚ ਆਓ ਇਕੱਤਰ ਹੋ ਕੇ ਆਪਾਂ ਸਾਰੇ ਜਾਣੇ ਇਹਦੇ ਵਿੱਚ ਹਿੱਸਾ ਪਾਈਏ, ਵੱਧ ਤੋਂ ਵੱਧ ਲੋੜਵੰਦ ਲੋਕਾਂ ਦੀ ਜਿਹੜਾ ਆਪਾਂ ਸੇਵਾ ਕਰ ਸਕੀਏ, ਉਸ ਤਰੀਕੇ ਨਾਲ ਇਹ ਸੇਵਾ ਦੇ ਵਿੱਚ ਹਿੱਸਾ ਪਾਈਏ।
ਲਾਭ ਲੈਣ ਲੋਕ।
ਆਓ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਸਾਡੀਆਂ ਬਾਕੀ ਸੇਵਾਵਾਂ ਚੱਲਦੀਆਂ, ਸਮੇਂ ਸਮੇਂ 'ਤੇ ਜਿਹੜੀ ਸੇਵਾ ਚੱਲਦੀ ਹੋਏਗੀ ਉਹ ਤੁਹਾਡੇ ਤੱਕ ਉਹ ਪਹੁੰਚਦੀ ਰਹੇਗੀ। ਆਓ ਇਸ ਸੇਵਾ ਦਾ ਕਹਿੰਦੇ ਪਾਤਰ ਬਣੀਏ ਤੇ ਹਿੱਸਾ ਲਈਏ। ਇਹਨਾਂ ਕਹਿੰਦਾ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਥੀਓ, ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਜਿਹੜੇ ਸਾਡੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਆ, ਜੇਕਰ ਤੁਹਾਨੂੰ ਪਤਾ ਹੈ ਤੁਹਾਡੇ ਆਂਢ ਗੁਆਂਢ ਵਿੱਚ ਕਿਸੇ ਨੂੰ ਨਿਗਾਹ ਦੀ ਸਮੱਸਿਆ ਜਾਂ ਕਿਸੇ ਨੂੰ ਰੀੜ੍ਹ ਦੀ ਹੱਡੀ ਨੂੰ ਲੈ ਕੇ ਕੋਈ ਸਮੱਸਿਆ ਜਾਂ ਹੱਡੀਆਂ ਦੀ ਕੋਈ ਸਮੱਸਿਆ, ਦੰਦਾਂ ਦੀ ਕੋਈ ਸਮੱਸਿਆ ਤੇ ਨਾਲ ਦੀ ਨਾਲ ਬਲੱਡ ਪ੍ਰੈਸ਼ਰ, ਸ਼ੂਗਰ, ਜੋੜਾਂ ਦੇ ਦਰਦ ਦੀ ਕੋਈ ਸਮੱਸਿਆ, ਉਹਨਾਂ ਨਾਲ ਇਹ ਵੀਡੀਓ ਸਾਂਝੀ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਗੁਆਂਢੀ ਜਾਂ ਜਾਣਕਾਰ ਜਿਹਨੂੰ ਸਮੱਸਿਆ ਹੈ, ਉਹ ਬਜ਼ੁਰਗ ਹੈ, ਉਹ ਇੱਥੇ ਪਹੁੰਚ ਨਹੀਂ ਸਕਦਾ, ਕਿਰਪਾ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਉਣ ਦੀ ਤੁਸੀਂ ਕਿਰਪਾਲਤਾ ਕਰਨੀ। ਜੇ ਨਹੀਂ ਪਹੁੰਚਾ ਸਕਦੇ ਤਾਂ ਸਾਨੂੰ ਕਾਲ ਕਰ ਦੇਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉੱਥੇ ਕਾਲ ਕਰ ਦੇਣੀ। ਸਾਡੀ ਟੀਮ ਚੋਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਦੀ ਟੀਮ ਬਰਨਾਲਾ ਕਲਾਂ ਤੋਂ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਉਹ ਪਹੁੰਚ ਕੇ ਜਿਹੜੇ ਲੋੜਵੰਦ ਹੈ ਉਹਨਾਂ ਨੂੰ ਇੱਥੇ ਲਿਆਉਣ ਦੀ ਕੋਸ਼ਿਸ਼ ਕਰਨਗੇ। ਜੇ ਜ਼ਿਆਦਾ ਦੂਰ ਪਾ ਰਿਹਾ ਤਾਂ ਤੁਸੀਂ ਇਹ ਸੇਵਾ ਨਿਭਾਓ, ਇਹ ਸੇਵਾ ਰੱਬ ਨੇ ਤੁਹਾਡੇ ਲੇਖੇ ਲਾਈ ਹੈ। ਔਰ ਅਸੀਂ ਰਲ ਮਿਲ ਕੇ ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਨੂੰ ਅੱਖਾਂ ਤੋਂ ਧੁੰਦਲਾ ਦਿਸ ਰਿਹਾ, ਜਿਹੜੇ ਪਛਾਣ ਹੀ ਨਹੀਂ ਸਕਦੇ, ਜਿਹੜੇ ਵਿਚਾਰੇ ਆਪਣੀ ਗਲੀ 'ਚ ਜਾਣ ਤੋਂ ਵੀ ਮੁਹਤਾਜ ਹੋ ਗਏ, ਬਾਥਰੂਮ ਜਾਣ ਤੋਂ ਵੀ ਮੁਹਤਾਜ ਹੋ ਗਏ, ਉਹਨਾਂ ਦੀ ਜ਼ਿੰਦਗੀ 'ਚ ਰੌਸ਼ਨੀ ਵਾਪਸ ਲੈ ਕੇ ਆਈਏ। ਇੰਨੀ ਆਪਾਂ ਰਲ ਮਿਲ ਕੇ ਕੋਸ਼ਿਸ਼ ਜ਼ਰੂਰ ਕਰੀਏ। ਮੈਂ ਬਹੁਤੀ ਵਾਰ ਨਹੀਂ ਕਹਿੰਦਾ ਵੀਡੀਓ ਨੂੰ ਸ਼ੇਅਰ ਕਰੋ, ਪਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਕਿਸੇ ਦੀ ਜ਼ਿੰਦਗੀ ਵਿੱਚ ਰੌਸ਼ਨੀ ਲਿਆ ਸਕਦੇ ਆ। ਸੋ ਇਹ ਕਿਰਪਾਲਤਾ ਕਰਨੀ, ਵੀਡੀਓ ਨੂੰ ਸ਼ੇਅਰ ਕਰਨਾ ਔਰ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਦੇ ਸਾਰੇ ਮੈਂਬਰਾਂ ਲਈ ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰੀਕੇ ਰਹਿੰਦੀ ਦੁਨੀਆ ਤੱਕ, ਹੁਣ ਤਾਂ ਇਹ ਕਰ ਹੀ ਰਹੇ ਨੇ ਔਰ 100-100 ਸਾਲ ਇਹਨਾਂ ਦੀ ਉਮਰ ਹੋਵੇ, ਉਸ ਤੋਂ ਬਾਅਦ ਇਹਨਾਂ ਦੇ ਬੱਚੇ, ਬਰਨਾਲਾ ਕਲਾਂ ਪਿੰਡ ਦੇ ਬੱਚੇ ਇਸ ਲੜੀ ਨੂੰ ਅੱਗੇ ਵਧਾਉਣ ਤੇ ਇਸੇ ਤਰੀਕੇ ਲੋੜਵੰਦਾਂ ਦੀ ਜਿਹੜੀ ਸੇਵਾ ਉਹ ਹੁੰਦੀ ਰਹੇ। ਸਰ, ਸਾਨੂੰ ਮੌਕਾ ਦਿੱਤਾ ਬਹੁਤ।
ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਜੀ ਵੀ ਜੇ ਕਿਸੇ ਭੈਣ ਭਰਾ ਨੂੰ ਐਨਕ ਲੱਗਣ ਵਾਲੀ ਹੈ, ਕਿਉਂਕਿ ਇੱਕ ਤਾਂ ਹੁੰਦਾ ਬਿਨਾਂ ਵਜ੍ਹਾ ਹੀ ਲੋਕੀ ਐਨਕਾਂ ਲਈ ਜਾਂਦੇ, ਸਾਨੂੰ ਉਹ ਬੜਾ ਮਹਿਸੂਸ ਹੁੰਦਾ ਵੀ ਐਨਕ ਲੈ ਕੇ ਘਰੇ ਰੱਖ ਲਈ ਵੀ ਭਾਈ ਫ੍ਰੀ ਮਿਲਦੀ ਹੈ, ਕੋਈ ਗੱਲ ਨਹੀਂ, ਵੀ ਜੇ ਲੋੜ ਪਈ ਲਾ ਲਾਂਗੇ ਤਾਂ ਘਰੇ ਪਈ ਰਹੂਗੀ।
ਜੀ ਜੀ ਹਾਂ ਹੂੰ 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 ਜੀ
ਭਾਈ ਜੇ ਕਿਸੇ ਨੂੰ ਜ਼ਰੂਰਤ ਹੋਵੇ ਉਹਦੇ ਲਈ ਉਹਨਾਂ ਨੂੰ ਫਿਰ ਐਨਕਾਂ ਵੀ ਬਣਵਾ ਕੇ ਦਿਆਂਗੇ ਇੱਥੋਂ ਹੀ।
ਹੂੰ ਹੂੰ
ਉਹ ਐਨਕਾਂ ਦੀ ਵੀ ਸੇਵਾ ਅਸੀਂ ਕਰਦੇ ਹਾਂ, ਪਿੱਛੇ ਵੀ ਕਰਦੇ ਆ ਰਹੇ ਹਾਂ।
ਜੀ।
ਤੇ ਪਰ ਆਵੇ ਉਹੀ ਲੋੜਵੰਦ ਹੁੰਦੀ ਹੈ, ਕੋਈ ਇਹ ਆਪਣੇ ਕਹਿੰਦੇ ਖਾਨੇ ਵਿੱਚ ਰੱਖਣ ਨਹੀਂ ਕੋਈ ਬਣਾਵੇ, ਹਾਂ ਉਹ ਕੋਈ ਹੀ ਵੇਖਿਆ ਆ, ਬਹੁਤ ਲੋਕਾਂ ਦੇ ਘਰਾਂ ਜਾ ਕੇ ਉਹ ਪਈਆਂ ਹੀ ਹੁੰਦੀਆਂ ਆ, ਤੇ ਮਹਿਸੂਸ ਹੁੰਦਾ ਵੀ ਕੋਈ ਇਹ ਸੰਗਤ ਦਾ ਪੈਸਾ ਹੈ, ਅਜਾਈਂ ਨਾ ਜਾਵੇ, ਕਰਕੇ ਉਹ ਜ਼ਰੂਰੀ ਹੈ।
ਸ਼ੌਕ ਪੂਰਾ ਕਰਨ ਲਈ ਨਾ ਆਵੇ, ਲੋੜਵੰਦ। ਹੂੰ ਜੀ
ਤੇ ਬਾਕੀ ਦਵਾਈਆਂ 5 ਦਿਨ ਲਈ ਘੱਟੋ ਤੋਂ ਘੱਟ ਫ੍ਰੀ ਦਿੱਤੀਆਂ ਜਾਣਗੀਆਂ, ਜਿਹੜੀਆਂ ਦਵਾਈਆਂ ਦੇਣੀਆਂ ਵੀ ਹੈ, ਮੈਡੀਕਲ ਜਿਹੜਾ ਕੈਂਪ ਲੱਗਣਾ ਦੂਸਰੇ ਪਾਸੇ, ਤੇ ਉਹ ਦਵਾਈਆਂ ਜਿਹੜੇ ਕੋਈ ਮਰੀਜ਼ ਜ਼ਿਆਦਾ ਜ਼ਰੂਰਤਮੰਦ ਹੋਵੇਗਾ ਉਹਨੂੰ ਵੱਧ ਵੀ ਦੇ ਦਿਆਂਗੇ।
ਜੀ।
5 ਦਿਨ ਹੀ ਤਾਂ ਦੇਈਦੀ ਆ ਵੀ ਲੋਕ ਕਈ ਜਾਂਦੇ ਖਾਂਦੇ ਹੈ ਨਹੀਂ, ਲਿਆ ਜਾਂਦੇ ਆ। ਇੱਕ ਲੋਕਾਂ ਨੂੰ ਇਹ ਵੀ ਹੁੰਦਾ ਮੇਰੇ ਵੀਰਾਂ ਨੂੰ, ਉਹ ਸਾਰੇ ਡਾਕਟਰਾਂ ਕੋਲੋਂ ਘੁੰਮ ਲੈਂਦੇ ਆ, ਸਾਰੇ ਡਾਕਟਰਾਂ ਕੋਲੋਂ ਦਵਾਈ ਲੈ ਲੈਂਦੇ ਆ, ਵਿੱਚੇ ਦੰਦਾਂ ਦੀ, ਵਿੱਚੇ ਦੂਜੀ, ਤੇ ਖਾਂਦੇ ਕੋਈ ਵੀ ਹੈ ਨਹੀਂ, ਦਵਾਈਆਂ ਇਕੱਠੀਆਂ ਕਰਕੇ ਘਰ ਨੂੰ ਲੈ ਜਾਂਦੇ ਆ। ਇਸ ਗੱਲ ਦੀ ਕਿਰਪਾਲਤਾ ਕਰੋ, ਜਿਹੜੀ ਚੀਜ਼ ਦੀ ਬਿਮਾਰੀ ਹੋਵੇ ਉਹੀ ਦਿਖਾਓ, ਉਹੀ ਕਰਾਓ, ਉਹੀ ਦਵਾਈ ਖਾ ਕੇ ਤੁਸੀਂ ਤੰਦਰੁਸਤ
ਚੇਅਰਮੈਨ ਸਾਹਿਬ, ਇੱਕ ਮੈਂ ਨਾ ਜਿੰਨਾ ਕੁ ਆਬਜ਼ਰਵ ਕੀਤਾ, ਚਲੋ ਇਹ ਲੰਬਾ ਵਿਸ਼ਾ ਹੋ ਜਾਣਾ, ਸਾਡੇ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਨਾ ਐਂਜ਼ਾਈਟੀ ਦੀ ਆ, ਓਵਰ ਥਿੰਕਿੰਗ ਦੀ ਆ। ਹੁਣ ਜਿਹਦਾ ਬਾਬਾ ਜੀ ਨੇ, ਇੱਧਰ ਬਾਬਾ ਜੀ ਨੇ ਸੁਖਚੈਨ ਜੀ, ਜਿਹੜੇ ਚੜ੍ਹਦੀ ਕਲਾ ਵਾਲੇ ਬਾਬੇ, ਉਹਨਾਂ ਨੂੰ ਕੋਈ ਦਿੱਕਤ ਹੀ ਨਹੀਂ, ਕਹਿੰਦਾ ਦੇਖ ਲਾਂਗੇ ਜੋ ਹੁੰਦਾ ਹੋ ਜਾਊਗਾ। ਹੁਣ ਭਾਜੀ ਹੁਣਾਂ ਨੂੰ ਖਰਾਬ ਵੀ ਕੀਤਾ ਤਾਂ ਵੀ ਚੜ੍ਹਦੀ ਕਲਾ 'ਚ ਆ। ਇੱਕ ਆਪਾਂ ਚੜ੍ਹਦੀ ਕਲਾ 'ਚ ਵੀ ਰਹੀਏ। ਸਵੇਰੇ ਉੱਠ ਕੇ ਜੇ ਆਪਾਂ ਕਹਿ ਦਈਏ ਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਬੰਦਾ ਉਹੀ ਹਨਾ ਜੋਬਨ 'ਚ ਆ ਜਾਂਦਾ, ਬੰਦਾ ਨਾ ਤਕੜਾ ਹੋ ਜਾਂਦਾ। ਸੋ ਇੱਕ ਇਸ ਐਂਜ਼ਾਈਟੀ ਨੂੰ ਵੀ ਦੂਰ ਕਰੀਏ।
ਬਿਲਕੁਲ ਜੀ, ਬਹੁਤ ਵਧੀਆ ਸੂਰੀ ਸਾਹਿਬ ਨੇ ਗੱਲ ਕੀਤੀ ਹੈ। ਅਸਲ ਤੌਰ ਤੇ ਆਪਾਂ ਕਾਫੀ ਮਾਨਸਿਕ ਤੌਰ ਤੇ ਬਿਮਾਰ ਹੋਣੇ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ, ਜਿਹੜੀ ਵੱਡੀ ਗੱਲ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਸਵੇਰੇ ਉੱਠੋ, ਘੱਟੋ ਘੱਟ 5 ਮਿੰਟ ਪਰਮਾਤਮਾ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਰਾਤ ਚੜ੍ਹਦੀ ਕਲਾ 'ਚ ਲੰਘੀ ਹੈ ਤੇ ਦਿਨ ਵੀ ਚੜ੍ਹਦੀ ਕਲਾ ਵਿੱਚ ਜਾਵੇ, ਤੇ ਅਸੀਂ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਜਿੰਨੇ ਲੋਕਾਂ ਦੀ ਸੇਵਾ ਕਰ ਸਕੀਏ, ਜੇਬ ਦੇ ਵਿੱਚੋਂ 10 ਰੁਪਏ ਖਰਚ ਕੇ ਆਪਣਾ ਲੋਕ ਤੇ ਪਰਲੋਕ ਸੁਹੇਲਾ ਕਰ ਸਕੀਏ। ਇਹ ਸਾਡੀ ਸਾਰਿਆਂ ਦੀ ਥਿੰਕਿੰਗ ਹੋਣੀ ਚਾਹੀਦੀ ਹੈ ਤੇ ਆਪਣੇ ਵਾਸਤੇ ਸਾਡਾ ਜਿਹੜਾ ਸਮਾਜ ਆ ਸੁੰਦਰ ਤੇ ਵਧੀਆ ਬਣ ਜਾਊਗਾ ਜੀ।
ਜੇ ਸਾਰੇ ਖੁਸ਼ਹਾਲ ਨੇ ਤਾਂ ਇੱਥੇ ਇਹ ਧਰਤੀ ਤੇ ਹੀ ਸਵਰਗ ਹੈ। ਨਾ ਅਸੀਂ ਚੰਦਰਮਾ ਖਿੱਚ ਕੇ ਲਿਆਣਾ, ਨਾ ਸੂਰਜ ਚਾੜਨਾ। ਖੈਰ ਆਪਾਂ ਚੰਨ ਨਾ ਚਾੜੀਏ ਤਾਂ ਚੰਗੀ ਗੱਲ ਹੈ। ਆਪਾਂ ਰੱਬ ਦਾ ਸ਼ੁਕਰਾਨਾ ਕਰੀਏ ਤੇ 8 ਤਰੀਕ ਨੂੰ ਆਪਣਾ ਜ਼ਰੂਰ ਯੋਗਦਾਨ ਪਾਈਏ। ਜਿਹੜੇ ਮੇਰੇ ਭਰਾ ਪੁੱਛਦੇ ਰਹਿੰਦੇ ਆ ਕਿ ਯਾਰ ਮੈਂ ਸੇਵਾ ਕਰਨੀ ਚਾਹੁੰਦਾ, ਮੈਂ ਸਰੀਰਕ ਤੌਰ ਤੇ ਸੇਵਾ ਕਰਨੀ ਚਾਹੁੰਦਾ, ਮੈਂ ਕੀ ਸੇਵਾ ਕਰਾਂ, ਮੇਰੇ ਕੋਲ ਪੈਸੇ ਨਹੀਂ ਬਹੁਤੇ ਹੈਗੇ, ਤਾਂ ਉਹਨਾਂ ਲਈ ਇਹ ਮੌਕਾ ਆ। ਆਪਣੇ ਮੋਟਰਸਾਈਕਲ ਤੇ ਤੁਹਾਡੇ ਪਿੰਡ ਦੀ ਕੋਈ ਲੋੜਵੰਦ ਬੀਬੀ ਹੈ, ਕੋਈ ਬਜ਼ੁਰਗ ਹੈ, ਉਹਨਾਂ ਨੂੰ ਇੱਥੇ ਲਿਆਓ। ਜਿਹੜੀਆਂ ਮੇਰੀਆਂ ਭੈਣਾਂ ਕਈ ਵੇਲੇ ਪੁੱਛਦੇ ਰਹਿੰਦੀਆਂ ਕਿ ਭਾਜੀ ਮੈਂ ਵੀ ਸੇਵਾ ਕਰਨੀ ਚਾਹੁੰਦੀ ਹਾਂ, ਕਿਵੇਂ ਯੋਗਦਾਨ ਪਾਣਾ? ਜੇ ਤੁਸੀਂ ਫਾਈਨੈਂਸ਼ੀਅਲੀ ਸੇਵਾ ਨਹੀਂ ਕਰ ਸਕਦੇ, ਆਪਣੀ ਸਕੂਟੀ, ਆਪਣੇ ਮੋਟਰਸਾਈਕਲ, ਆਪਣੀ ਗੱਡੀ 'ਚ ਲੋੜਵੰਦ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਅੱਖਾਂ ਦੀ ਸਮੱਸਿਆ, ਉਹਨਾਂ ਨੂੰ ਇੱਥੇ ਲੈ ਕੇ ਆਓ। ਉਹਨਾਂ ਦਾ ਭਲਾ ਹੋਵੇਗਾ, ਉਹਨਾਂ ਦੀ ਜ਼ਿੰਦਗੀ 'ਚ ਰੋਸ਼ਨੀ ਆਵੇਗੀ, ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਹੋਵੇਗੀ। ਉਮੀਦ ਕਰਦੇ ਹਾਂ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ ਔਰ ਘਰ ਘਰ ਤੱਕ ਆਪਣੇ ਜ਼ਿਲ੍ਹੇ 'ਚ ਐਟਲੀਸਟ ਇਹ ਵੀਡੀਓ ਪਹੁੰਚਾ ਦੋਗੇ। ਤੇ 8 ਤਰੀਕ ਨੂੰ ਜਿਹੜਾ ਇਹ ਅੱਖਾਂ ਦਾ 17ਵਾਂ ਅੱਖਾਂ ਦਾ ਫ੍ਰੀ ਕੈਂਪ ਲੱਗ ਰਿਹਾ, ਵੱਧ ਤੋਂ ਵੱਧ ਸਾਡੇ ਜਿਹੜੇ ਬਜ਼ੁਰਗ ਨੇ, ਬੱਚੇ ਨੇ, ਚਾਹੇ ਅੱਧੀ ਉਮਰ ਦੇ ਨੇ, ਚਾਹੇ ਨੌਜਵਾਨ ਨੇ, ਉਸ ਦਾ ਲਾਭ ਲੈਣਗੇ ਤੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾਉਣਗੇ। ਔਰ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਬਰਨਾਲਾ ਕਲਾਂ ਦਾ ਇੱਕ ਵਾਰ ਫਿਰ ਤੋਂ ਮੈਂ ਧੰਨਵਾਦ ਕਰਦਾ ਔਰ ਇਸੇ ਤਰੀਕੇ ਪ੍ਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਹਿਣ, ਸਾਰੇ ਤੰਦਰੁਸਤ ਰਹਿਣ ਤੇ ਇਸੇ ਤਰੀਕੇ ਲੋਕਾਂ ਦੀ ਸੇਵਾ ਕਰਦੇ ਰਹਿਣ ਤੇ ਇੱਕ ਸੋਹਣੇ ਸਮਾਜ ਦਾ ਅਸੀਂ ਨਿਰਮਾਣ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।